News State Punjab Haryana Himachal ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ। ਅੰਮ੍ਰਿਤਸਰ ਦੇ ਪਿੰਡ ਖੱਬੇ ਰਾਜਪੂਤਾਂ ਵਿਖੇ 5 ਰੋਜ਼ਾ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਦੌਰਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਉਣ ਦੇ ਨਾਲ ਇੱਕ ਬੱਚੇ ਦੀ ਮੌਤ ਹੋ ਗਈ ਹੈ। ਇਸ ਦੌਰਾਨ ਦੋ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਵੀ ਹੋਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਤੋਂ। ਗੋਲੀਬਾਰੀ ਦੌਰਾਨ ਪਿੰਡ ਦੇ ਛੁੱਟੀ ਤੇ ਨੌਜਵਾਨ ਫੌਜੀ ਗੁਰਪ੍ਰੀਤ ਸਿੰਘ, ਉਸ ਦੀ ਲੱਤ ਵਿੱਚ ਗੋਲੀ ਲੱਗੀ ਹੈ, ਉਹ ਜ਼ਖਮੀ ਹੋ ਗਿਆ। ਟੂਰਨਾਮੈਂਟ ਦੌਰਾਨ ਗੋਲਕੀਪਰ ਦੀ ਡਿਊਟੀ ਨਿਭਾ ਰਿਹਾ ਸੀ ਨੌਜਵਾਨ। ਟੂਰਨਾਮੈਂਟ ਖਤਮ ਹੋਣ ਤੇ ਇਨਾਮ ਵੰਡ ਸਮਾਰੋਹ ਵਿੱਚ ਲੋਕ ਰੁੱਝੇ ਹੋਏ ਸੀ ਕਿ ਅਚਾਨਕ ਗੋਲੀਆਂ ਚੱਲਣ ਦੇ ਨਾਲ ਸਨਸਨੀ ਫੈਲੀ। ਜਾਣਕਾਰੀ ਮੁਤਾਬਕ ਨੇੜਲੇ ਪਿੰਡ ਨੰਗਲੀ ਦੇ ਕੁਝ ਬੱਚੇ ਤੇ ਹੋਰ ਲੋਕ ਟੂਰਨਾਮੈਂਟ ਵੇਖਣ ਗਏ ਸੀ, ਜਿੱਥੇ ਇੱਕ ਨਾਬਾਲਿਗ ਲੜਕਾ ਗੁਰਸੇਵਕ ਸਿੰਘ, ਜਿਸ ਦੀ ਉਮਰ 14 ਸਾਲ ਦੱਸੀ ਜਾ ਰਹੀ ਹੈ, ਉਹ ਕੌਮੀ ਮਜ਼ਹਬੀ ਸਿੱਖ ਤੇ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਦਾ ਸੀ। ਇਹ ਬੱਚਾ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਖੱਬੇ ਰਾਜਪੂਤਾਂ ਅੰਮ੍ਰਿਤਸਰ ਦਾ ਪਿੰਡ ਹੈ, ਜਿੱਥੇ ਫੁੱਟਬਾਲ ਦਾ ਟੂਰਨਾਮੈਂਟ ਮੈਚ ਚੱਲ ਰਿਹਾ ਸੀ ਕਿ ਉੱਥੇ ਹੀ ਅਚਾਨਕ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਬਾਰੀ ਕੀਤੀ ਗਈ ਤੇ ਕੀ ਮਾਮਲਾ ਸੀ ਅਜੇ ਸਾਹਮਣੇ ਨਹੀਂ ਆ ਪਾਇਆ, ਲੇਕਿਨ ਜਦੋਂ ਇਹ ਅਣਪਛਾਤੇ ਨੌਜਵਾਨ ਗੋਲੀ ਮਾਰ ਰਹੇ ਸੀ ਤੇ ਉੱਥੇ ਮੌਜੂਦ ਇੱਕ ਬੱਚਾ ਜੋ ਮੈਚ ਦੇਖਣ ਆਇਆ ਸੀ, ਉਹ ਇਹਨਾਂ ਦਾ ਸ਼ਿਕਾਰ ਹੋ ਗਿਆ, ਉਸ ਨੂੰ ਗੋਲੀ ਲੱਗੀ। 14 ਸਾਲ ਦਾ ਬੱਚਾ ਦੱਸਿਆ ਜਾ ਰਿਹਾ, ਜਿਸ ਦੀ ਤਸਵੀਰ ਤੁਹਾਨੂੰ ਟੀਵੀ ਤੇ ਦਿਖਾ ਰਹੇ ਹਾਂ। ਗੋਲੀ ਲੱਗਣ ਦੇ ਨਾਲ ਇਸ ਬੱਚੇ ਦੀ ਮੌਤ ਦੀ ਖਬਰ ਹੈ। ਪੂਰੇ ਪਿੰਡ ਵਿੱਚ ਰੋਸ ਦਾ ਮਾਹੌਲ ਹੈ। ਤਸਵੀਰਾਂ ਉਸ ਵੇਲੇ ਦੀਆਂ ਨੇ ਜਦੋਂ ਇਨਾਮ ਵੰਡ ਸਮਾਗਮ ਚੱਲ ਰਿਹਾ ਸੀ, ਜਿੱਥੇ ਇਨਾਮ ਵੰਡੇ ਜਾ ਰਹੇ ਸੀ, ਉੱਥੇ ਪਿੱਛੇ ਇੱਕਦਮ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਸਾਰੇ ਲੋਕ ਪਿੱਛੇ ਨੂੰ ਭੱਜਣ ਲੱਗ ਜਾਂਦੇ ਨੇ। ਫਿਰ ਪਤਾ ਲੱਗਦਾ ਹੈ ਕਿ ਇੱਥੇ ਕਿਸੇ ਨੇ ਹਾਰਸ਼ ਫਾਇਰਿੰਗ ਕੀਤੀ ਹੈ, ਜਿਸ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਹੈ। ਇੱਕ ਹੋਰ ਫੌਜੀ ਨੌਜਵਾਨ ਛੁੱਟੀ ਤੇ ਆਇਆ ਸੀ, ਮੈਚ ਖੇਡ ਰਿਹਾ ਸੀ, ਉਸ ਦੀ ਵੀ ਲੱਤ 'ਚ ਗੋਲੀ ਲੱਗਣ ਦੀ ਖਬਰ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਇਹ ਅਣਪਛਾਤੇ ਨੌਜਵਾਨ ਕੌਣ ਸੀ ਜੋ ਇਨਾਮ ਵੰਡ ਸਮਾਗਮ ਦੇ ਦੌਰਾਨ ਗੋਲੀਆਂ ਚਲਾਉਣ ਪਹੁੰਚੇ। ਪੰਕਜ ਮੱਲੀ ਸਾਡੇ ਪੱਤਰਕਾਰ ਸਾਡੇ ਨਾਲ ਜੁੜ ਗਏ ਨੇ ਜ਼ਿਆਦਾ ਜਾਣਕਾਰੀ ਲੈ ਕੇ। ਪੰਕਜ, ਕੀ ਕੁਝ ਮਾਮਲੇ 'ਚ ਅਪਡੇਟ ਖਬਰ ਮਿਲ ਪਾਈ ਹੈ, ਕੀ ਸਾਹਮਣੇ ਆ ਪਾਇਆ, ਕੌਣ ਸੀਗੇ ਅਣਪਛਾਤੇ ਨੌਜਵਾਨ ਜਿਨ੍ਹਾਂ ਨੇ ਫਾਇਰਿੰਗ ਕੀਤੀ?
ਬਿਲਕੁਲ, ਦੇਖੋ ਸਿਮਰਨ, ਅੰਮ੍ਰਿਤਸਰ ਦੇ ਬਾਬਾ ਬਕਾਲਾ ਅਧੀਨ ਆਉਂਦੇ ਪਿੰਡ ਖੱਬੇ ਰਾਜਪੂਤਾਂ ਦਾ ਇਹ ਮਾਮਲਾ ਹੈ, ਜਿੱਥੇ ਫੁੱਟਬਾਲ ਇੱਕ ਟੂਰਨਾਮੈਂਟ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਜਿਹੜਾ ਵਾ ਦੇਰ ਸ਼ਾਮ ਜਿਹੜਾ ਇਨਾਮ ਵੰਡ ਸਮਾਰੋਹ ਹੋ ਰਿਹਾ ਸੀ, ਤਾਂ ਜਿਸ ਦੌਰਾਨ ਅਚਾਨਕ ਕੁਝ ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਆਉਂਦੇ ਹੀ ਜਿਹੜਾ ਵਾ ਉਹ ਸ਼ਰੇਆਮ ਗੋਲੀਆਂ ਚਲਾ ਦਿੰਦੇ ਨੇ। ਹਾਲਾਂਕਿ ਗੋਲੀ ਲੱਗਣ ਕਰਕੇ ਜਿਹੜਾ ਇੱਕ ਨਾਬਾਲਗ ਬੱਚਾ ਸੀ, ਜਿਹੜਾ ਪਲੇਅਰ ਸੀ, ਖੇਡਦਾ ਸੀ, ਉਸ ਦੀ ਗੋਲੀ ਲੱਗਣ ਕਰਕੇ ਜਿਹੜਾ ਵਾ ਮੌਤ ਹੋ ਗਈ ਹੈ। ਤਾਂ ਆਲੇ ਦੁਆਲੇ ਜਿਹੜੇ ਲੋਕ ਖੜੇ ਸੀ, ਉਸ ਦੇ ਵਿੱਚ 100 ਦੇ ਕਰੀਬ ਲੋਕ ਜਿਹੜੇ ਵਾ ਉਹ ਜ਼ਖਮੀ ਹੋਏ ਨੇ। ਤੇ ਹਾਲਾਂਕਿ ਜਿਸ ਘਟਨਾ ਤੋਂ ਬਾਅਦ ਤੁਰੰਤ ਜਿਹੜਾ ਇੱਕਦਮ ਹਫੜਾ ਤਫੜੀ ਮਚ ਗਈ, ਕਿਉਂਕਿ ਬਹੁਤ ਸਾਰੇ ਲੋਕ ਸੀ ਉੱਥੇ, ਜਿਹੜੀ ਉਹ ਖੱਬੇ ਰਾਜਪੂਤਾਂ ਦੀ ਗਰਾਊਂਡ ਸੀ ਜਿਸ ਦੇ ਵਿੱਚ ਇਹ ਮੈਚ ਚੱਲ ਰਿਹਾ ਸੀ, ਤਾਂ ਜਦੋਂ ਗੋਲੀਆਂ ਚੱਲੀਆਂ ਤਾਂ ਸਭ ਦੇ ਵਿੱਚ ਇੱਕਦਮ ਹਫੜਾ ਦਫੜੀ ਮਚ ਗਈ। ਤਾਂ ਤੁਰੰਤ ਜਦੋਂ ਉਸ ਜਿਹੜੇ ਬੱਚੇ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਤਾਂ ਦੋ ਦੇ ਕਰੀਬ ਲੋਕ ਵੀ ਜ਼ਖਮੀ ਹੋਏ ਨੇ। ਹਾਲਾਂਕਿ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਆਖਰ ਉਹ ਕੌਣ ਲੋਕ ਸੀ ਜਿਹੜੇ ਸ਼ਰੇਆਮ ਅਣਪਛਾਤੇ ਲੋਕ ਜਿਹੜੇ ਆਏ ਅਤੇ ਇਸ ਤਰੀਕੇ ਦੇ ਨਾਲ ਸ਼ਰੇਆਮ ਗੋਲੀ ਚਲਾ ਕੇ ਜਿਹੜਾ ਵਾ ਉਹ ਫਰਾਰ ਹੋ ਗਏ। ਪਰ ਫਿਲਹਾਲ ਘਟਨਾ ਤੋਂ ਬਾਅਦ ਜਿਹੜਾ ਵਾ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਜਿਹੜੀ ਵਾ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਹੁਣ ਜਿਹੜਾ FIR ਵੀ ਰਜਿਸਟਰਡ ਕਰ ਲਿੱਤੀ ਗਈ ਹੈ ਪੁਲਿਸ ਵੱਲੋਂ। ਤਾਂ ਉਹਨਾਂ ਅਣਪਛਾਤੇ ਵਿਅਕਤੀਆਂ ਨੂੰ ਲੱਭਿਆ ਜਾ ਰਿਹਾ ਹੈ ਕਿ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ। ਤਾਂ ਪੁਲਿਸ ਵੱਲੋਂ ਪੂਰੇ ਇਲਾਕੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਨੇ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਉਹ ਜਿਹੜੇ ਲੋਕ ਸੀ ਉਹ ਕਿਹੜੇ ਪਾਸੇ ਤੋਂ ਆਏ ਸੀ ਜਿਨ੍ਹਾਂ ਵੱਲੋਂ ਇੰਨੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਪੁਲਿਸ ਦੇ ਉੱਤੇ ਹਾਲਾਂਕਿ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਪੂਰੇ ਪਿੰਡ ਦੇ ਵਿੱਚ ਇੰਨਾ ਵੱਡਾ ਪ੍ਰੋਗਰਾਮ ਹੋ ਰਿਹਾ ਸੀ ਜਿਸ ਦੌਰਾਨ ਸ਼ਰੇਆਮ ਜਿਹੜਾ ਵਾ ਉਹ ਗੋਲੀਆਂ ਚਲਾ ਦਿੱਤੀ।
ਬਿਲਕੁਲ ਉਹੀ ਗੱਲ ਹੈ, ਸਵਾਲ ਅਗਲਾ ਉਹੀ ਬਣਦਾ ਹੈ ਪੰਕਜ ਕਿ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ ਪਿੰਡ 'ਚ ਤੇ ਸੁਰੱਖਿਆ ਵਿਵਸਥਾ ਦੇ ਵੀ ਇੰਤਜ਼ਾਮ ਕਰਵਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਪੰਜਾਬ 'ਚ ਅਕਸਰ ਦੇਖਿਆ ਜਾਂਦਾ, ਭਾਵੇਂ ਕਬੱਡੀ ਟੂਰਨਾਮੈਂਟ ਹੋਵੇ ਜਾਂ ਕਿਸੇ ਹੋਰ ਗੇਮ ਦਾ ਟੂਰਨਾਮੈਂਟ ਹੋਵੇ, ਅਕਸਰ ਗੋਲੀ ਚੱਲਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੇ ਜਦੋਂ ਇਹ ਸਮਾਗਮੀ ਪ੍ਰੋਗਰਾਮ ਹੋ ਰਿਹਾ ਸੀ, ਇਹ ਮੈਚ ਹੋ ਰਿਹਾ ਸੀਗਾ, ਉੱਥੇ ਸੁਰੱਖਿਆ ਵਿਵਸਥਾ ਕਿਸ ਤਰੀਕੇ ਦੀ ਸੀ? ਕੀ ਪੁਲਿਸ ਕਰਮਚਾਰੀ ਉੱਥੇ ਮੌਜੂਦ ਸੀਗੇ?
ਬਿਲਕੁਲ, ਦੇਖੋ ਐਡਾ ਵੱਡਾ ਜਿਹੜਾ ਟੂਰਨਾਮੈਂਟ ਜਿਹੜਾ ਵਾ ਹੋ ਰਿਹਾ ਸੀ, ਹਾਲਾਂਕਿ ਜਿਸ ਦੌਰਾਨ ਕੁਝ ਕੁ ਜਿਹੜਾ ਵਾ ਪੁਲਿਸ ਅਧਿਕਾਰੀ ਵੀ ਜਿਹੜਾ ਵਾ ਪੁਲਿਸ ਵੀ ਉੱਥੇ ਮੌਜੂਦ ਸੀ, ਪਰ ਫਿਲਹਾਲ ਜਿਸ ਤਰੀਕੇ ਦੇ ਨਾਲ ਇਸ ਵੱਡੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ ਉਹਨਾਂ ਅਣਪਛਾਤੇ ਵਿਅਕਤੀਆਂ ਵੱਲੋਂ, ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਜਦੋਂ ਮੈਚ ਚੱਲ ਰਿਹਾ ਸੀ ਤਾਂ ਜ਼ਰੂਰ ਜਦੋਂ ਏਡੀ ਵੱਡੀ ਭੀੜ ਹੋਵੇ ਤਾਂ ਅਕਸਰ ਹੀ ਜਿਹੜਾ ਵਾ ਉਹ ਪੁਲਿਸ ਦੀ ਜਿਹੜੀ ਸੁਰੱਖਿਆ ਜਿਹੜੀ ਵਾ ਉੱਥੇ ਰਹਿੰਦੀ ਹੈ। ਪਰ ਫਿਰ ਜਿਸ ਤਰੀਕੇ ਦੇ ਨਾਲ ਇਹ ਗੋਲੀ ਚੱਲੀ ਹੈ, ਗੋਲੀ ਚੱਲ ਕੇ ਇਸ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ, ਤਾਂ ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਜ਼ਰੂਰ ਵੱਡੇ ਜਿਹੜੇ ਵਾ ਉਹ ਸਵਾਲ ਖੜੇ ਹੋ ਰਹੇ ਨੇ। ਪਰ ਦੇਖਣਾ ਇਹ ਅਹਿਮ ਹੋਵੇਗਾ ਕਿ ਕਦੋਂ ਤੱਕ ਇਹਨਾਂ ਗੋਲੀ ਚਲਾਉਣ ਵਾਲੇ ਜਿਹੜੇ ਅਣਪਛਾਤੀ ਵਿਅਕਤੀ ਨੇ, ਕਦੋਂ ਤੱਕ ਇਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਤਾਂ ਪੁਲਿਸ ਲਈ ਇੱਕ ਵੱਡਾ ਚੈਲੰਜ ਜਿਹੜਾ ਵਾ ਕਿ ਇਸ ਤਰੀਕੇ ਦੇ ਨਾਲ ਮਾਸੂਮ ਬੱਚਾ ਜਿਸ ਦੀ ਜਿਹੜਾ ਵਾ ਗੋਲੀ ਲੱਗਣ ਕਰਕੇ ਮੌਤ ਹੋ ਗਈ, ਜਿਹੜਾ ਪਲੇਅਰ ਸੀ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਲੈ ਕੇ ਵੀ ਹਾਲਾਂਕਿ ਪਰਿਵਾਰ ਵੱਲੋਂ ਜਿਹੜਾ ਵਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਬਿਲਕੁਲ ਪੰਕਜ, ਬੱਚੇ ਦੀ ਗੱਲ ਕਰੀਏ, 14 ਸਾਲ ਦਾ ਇਹ ਬੱਚਾ ਸੀ, ਕਿ ਇਹ ਮੈਚ ਦੇਖਣ ਆਇਆ ਸੀ ਜਾਂ ਇਹ ਮੈਚ ਦਾ ਪਾਰਟਿਸਿਪੈਂਟ ਸੀਗਾ? ਇਹ ਉਸੇ ਪਿੰਡ ਦਾ ਰਹਿਣ ਵਾਲਾ ਜਾਂ ਕਿਸੇ ਬਾਹਰਲੇ ਪਿੰਡ ਤੋਂ ਮੈਚ ਦੇਖਣ ਆਇਆ ਸੀ?
ਬਿਲਕੁਲ, ਦੇਖੋ ਜੋ ਜਾਣਕਾਰੀ ਮਿਲੀ ਹੈ ਕਿ ਇਹ 14 ਸਾਲ ਦਾ ਨਾਬਾਲਿਗ ਸੀ ਗੁਰਸੇਵਕ ਸਿੰਘ, ਜੋ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਤਿੰਨਾਂ ਭੈਣਾਂ ਦਾ ਜਿਹੜਾ ਵਾ ਇਹ ਇਕਲੌਤਾ ਭਰਾ ਸੀ ਜਿਸ ਨੂੰ ਜਿਹੜਾ ਵਾ ਇਹ ਜਿਹੜੀ ਗੋਲੀ ਲੱਗੀ ਹੈ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਜਿਹੜੀ ਵਾ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਉੱਥੇ ਮੈਚ ਦੇਖ ਰਿਹਾ ਸੀ ਜਾਂ ਫਿਰ ਇਸ ਦੇ ਉੱਤੇ ਜਿਹੜਾ ਵਾ ਇਹ ਖੇਡ ਰਿਹਾ ਸੀ। ਪਰ ਜੋ ਜਾਣਕਾਰੀ ਮਿਲੀ ਹੈ ਕਿ ਇਹ ਪਲੇਅਰ ਸੀ, ਖੇਡ ਰਿਹਾ ਸੀ, ਜਿਸ ਦੇ ਉੱਤੇ ਜਿਹੜਾ ਵਾ ਇਹ ਗੋਲੀ ਵੱਜਣ ਕਰਕੇ ਜਿਹੜਾ ਵਾ ਇਸ ਦੀ ਮੌਤ ਹੋਈ ਹੈ। ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਜਿਸ ਤਰੀਕੇ ਨਾਲ ਮੈਂ ਦੱਸਿਆ ਕਿ ਇਹ ਜਿਹੜਾ ਵਾ ਉਹ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਤੁਸੀਂ ਸੋਚ ਸਕਦੇ ਹੋ ਕਿ ਤਿੰਨ ਭੈਣਾਂ ਦਾ ਜਿਹੜਾ ਇਕਲੌਤਾ ਭਰਾ ਜਦੋਂ ਇਸ ਤਰੀਕੇ ਨਾਲ ਚੱਲ ਜੇ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਕਿਸ ਤਰ੍ਹਾਂ ਬੀਤ ਰਹੀ ਹੋਵੇਗੀ। ਹਾਲਾਂਕਿ ਇਸ ਨੂੰ ਲੈ ਕੇ ਹੁਣ ਪਰਿਵਾਰ ਵੱਲੋਂ ਜਿਹੜਾ ਵਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰ ਫਿਲਹਾਲ ਪੁਲਿਸ ਵੱਲੋਂ FIR ਦਰਜ ਕਰ ਲਿੱਤੀ ਗਈ ਹੈ। ਦੇਖਣਾ ਅਹਿਮ ਹੋਵੇਗਾ ਕਿ ਕਦੋਂ ਤੱਕ ਪੁਲਿਸ ਇਹਨਾਂ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਕਦੋਂ ਤੱਕ ਜਿਹੜਾ ਵਾ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਵਾ ਕੀਤਾ ਜਾਂਦਾ। ਜੀ
ਬਿਲਕੁਲ ਪੰਕਜ, ਬਣੇ ਰਹੋ ਤੁਸੀਂ ਸਾਡੇ ਨਾਲ। ਤੇ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਜਿੱਥੇ ਕਬੱਡੀ, ਮਾਫ ਕਰਨਾ, ਫੁੱਟਬਾਲ ਟੂਰਨਾਮੈਂਟ ਦੇ ਦੌਰਾਨ ਫਾਇਰਿੰਗ ਹੋਈ, ਅਣਪਛਾਤੇ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਵਿੱਚ ਇੱਕ ਬੱਚੇ ਦੀ ਮੌਤ ਦੀ ਖਬਰ ਹੈ। ਬੱਚਾ ਦੱਸਿਆ ਜਾ ਰਿਹਾ ਕਿ ਮੈਚ ਦੇਖਣ ਉੱਥੇ ਪਹੁੰਚਾ ਸੀ ਤੇ ਜਦੋਂ ਮੈਚ ਖਤਮ ਹੋਇਆ, ਇਨਾਮ ਵੰਡ ਸਮਾਗਮ ਚੱਲ ਰਿਹਾ ਸੀ, ਉਸੇ ਦੌਰਾਨ ਕੁਝ ਲੋਕ, ਅਣਪਛਾਤੇ ਲੋਕ ਮੈਚ ਵਾਲੇ ਗਰਾਊਂਡ 'ਚ ਪਹੁੰਚੇ ਤੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਜਿੱਥੇ ਖੱਬੇ ਰਾਜਪੂਤਾਨਾ ਅੰਮ੍ਰਿਤਸਰ ਦਾ ਪਿੰਡ ਦੱਸਿਆ ਜਾ ਰਿਹਾ ਹੈ, ਉੱਥੋਂ ਦੀ ਇਹ ਵਾਰਦਾਤ ਹੈ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ ਤੇ ਪੰਕਜ ਸਾਡੇ ਪੱਤਰਕਾਰ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ। ਪੰਕਜ, ਪੁਲਿਸ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਪੂਰਾ CCTV ਵੀ ਖੰਗਾਲ ਰਹੀ ਹੈ ਇੱਧਰ ਉੱਧਰ ਦੇ ਪਿੰਡਾਂ ਦੇ ਤੇ ਪੂਰੀ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਕਦੋਂ ਤੱਕ ਪੋਸੀਬਲ ਹੈ ਕਿ ਸੁਰਾਗ ਲੱਗ ਪਾਏਗਾ ਕਿ ਲੋਕ ਕਿੱਥੋਂ ਆਏ ਸੀ, ਫਾਇਰਿੰਗ ਕਰਕੇ ਜਿਹੜੇ ਗਏ ਨੇ?
ਬਿਲਕੁਲ, ਦੇਖੋ ਪੁਲਿਸ ਲਈ ਬਹੁਤ ਵੱਡਾ ਚੈਲੰਜ ਹੈ ਸਿਮਰਨ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜਾ ਇਹ ਟੂਰਨਾਮੈਂਟ ਹੋ ਰਿਹਾ ਸੀ ਜਿਸ ਦੇ ਵਿੱਚ ਸ਼ਰੇਆਮ ਮੋਟਰਸਾਈਕਲ ਸਵਾਰ ਜਿਹੜੇ ਇਹਨਾਂ ਨੌਜਵਾਨਾਂ ਵੱਲੋਂ ਗੋਲੀ ਚਲਾਈ ਗਈ ਹੈ, ਜਿਸ ਦੇ ਨਾਲ ਇੱਕ ਹਾਲਾਂਕਿ ਨਾਬਾਲਿਗ ਨੌਜਵਾਨ ਦੀ ਵੀ ਜਿਹੜੀ ਮੌਤ ਹੋਈ ਹੈ, ਦੋ ਦੇ ਗੰਭੀਰ ਲੋਕ ਜਿਹੜੇ ਵਾ ਜ਼ਖਮੀ ਹੋਏ ਨੇ। ਤਾਂ ਪੁਲਿਸ ਲਈ ਬਹੁਤ ਵੱਡਾ ਚੈਲੰਜ ਹੈ ਕਿ ਇਸ ਤਰੀਕੇ ਦੇ ਨਾਲ ਸ਼ਰੇਆਮ ਆ ਕੇ ਗੋਲੀਆਂ ਚਲਾ ਦੇਣੀਆਂ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪਹਿਲਾਂ ਹੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਪੰਜਾਬ ਪੁਲਿਸ ਤੇ ਸਵਾਲ ਖੜੇ ਹੁੰਦੇ ਨੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਦਾ ਅੰਮ੍ਰਿਤਸਰ ਦੇ ਵਿੱਚ ਬੁਰਾ ਹਾਲ ਹੈ, ਸ਼ਰੇਆਮ ਲੁੱਟਾਂ ਖੋਹਾਂ, ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਪਰ ਇੱਕ ਕਬੱਡੀ, ਮਾਫ ਕਰਨਾ, ਜਿਹੜਾ ਇਹ ਟੂਰਨਾਮੈਂਟ ਚੱਲ ਰਿਹਾ ਸੀ ਉਸ ਦੇ ਵਿੱਚ ਸ਼ਰੇਆਮ ਇਸ ਤਰੀਕੇ ਦੇ ਨਾਲ ਗੋਲੀ ਚਲਾ ਦੇਣੀ, ਹਾਲਾਂਕਿ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਪੁਲਿਸ ਦੀ ਉੱਤੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਵੱਡਾ ਕੋਈ ਫੰਕਸ਼ਨ ਹੁੰਦਾ ਹੈ ਜਾਂ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਉੱਥੇ ਅਕਸਰ ਹੀ ਪੁਲਿਸ ਦੀ ਜਿਹੜੀ ਵਾ ਵੱਡੀ ਸੁਰੱਖਿਆ ਲਗਾਈ ਜਾਂਦੀ ਹੈ। ਪਰ ਪੁਲਿਸ ਦੀ ਜੇਕਰ ਸੁਰੱਖਿਆ ਸੀ ਤਾਂ ਉਸ ਦੇ ਬਾਵਜੂਦ ਵੀ ਇਸ ਤਰੀਕੇ ਦੇ ਨਾਲ ਗੋਲੀ ਚਲਾ ਕੇ ਇੱਕ ਨਾਬਾਲਿਗ ਨੂੰ ਜਿਹੜਾ ਵਾ ਮਾਰ ਦੇਣਾ, ਦੋ ਦੇ ਕਰੀਬ ਜਿਹੜਾ ਵਾ ਜ਼ਖਮੀ ਹੋ ਜਾਣੇ, ਤਾਂ ਇਸ ਚੀਜ਼ ਨੂੰ ਲੈ ਕੇ ਹਾਲਾਂਕਿ ਪੁਲਿਸ ਤੇ ਬਹੁਤ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ। ਪਰ ਫਿਲਹਾਲ ਪੁਲਿਸ ਵੱਲੋਂ ਜਿਹੜਾ ਵਾ ਮਾਮਲਾ ਦਰਜ ਕਰ ਲਿਆ ਗਿਆ ਹੈ, FIR ਦਰਜ ਕਰ ਲਈ।
ਬਿਲਕੁਲ ਪੰਕਜ, ਇੱਥੇ ਸਵਾਲ ਇਹ ਵੀ ਬਹੁਤ ਵੱਡਾ ਉੱਠਦਾ ਹੈ ਕਿ ਇਸ ਤਰੀਕੇ ਦੇ ਜਦੋਂ ਟੂਰਨਾਮੈਂਟ ਕਰਵਾਏ ਜਾਂਦੇ ਨੇ, ਭਾਵੇਂ ਫੁੱਟਬਾਲ ਦਾ ਹੋਵੇ ਭਾਵੇਂ ਕਬੱਡੀ ਦਾ ਹੋਵੇ, ਵੱਡੇ ਵੱਡੇ ਪਲੇਅਰਸ ਜਿਹੜੇ ਨੇ ਉਹ ਹਿੱਸਾ ਲੈਂਦੇ ਨੇ। ਇਹਨਾਂ ਵਿੱਚੋਂ ਇੱਕ ਸਟਾਰ ਪਲੇਅਰ ਸੀਗਾ ਸੰਦੀਪ ਨੰਗਲ ਅੰਬੀਆਂ, ਜਿਸ ਦਾ ਮੈਚ ਦੇ ਦੌਰਾਨ ਇਸੇ ਤਰੀਕੇ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਸਵਾਲ ਨੇ ਕਿ ਇੱਕ ਤਾਂ ਅਜਿਹੀਆਂ ਜਦੋਂ ਵਾਰਦਾਤਾਂ ਹੁੰਦੀਆਂ, ਪੁਲਿਸ ਨੂੰ ਅਜਿਹੇ ਟੂਰਨਾਮੈਂਟ ਤੇ ਸਪੈਸ਼ਲ ਸਿਕਿਉਰਿਟੀ ਤੈਨਾਤ ਕਰਨੀ ਚਾਹੀਦੀ ਹੈ। ਦੂਸਰੀ ਗੱਲ ਇਹ ਕਿ ਇਸ ਮੈਚ 'ਚ ਵੀ ਕੋਈ ਸਟਾਰ ਪਲੇਅਰ ਖੇਡ ਰਿਹਾ ਸੀਗਾ ਜੋ ਕਿ ਕਿਸੇ ਦੇ ਨਿਸ਼ਾਨੇ ਤੇ ਹੋ ਸਕਦਾ।
ਦੇਖੋ ਸਿਮਰਨ, ਜੋ ਫਿਲਹਾਲ ਮੁੱਢਲੀ ਜਾਣਕਾਰੀ ਮਿਲੀ ਹੈ ਕਿ ਇਹ ਪਿੰਡ ਪੱਧਰ ਦੇ ਉੱਤੇ ਜਿਹੜਾ ਵਾ ਉਹ ਇਹ ਟੂਰਨਾਮੈਂਟ ਕੀਤਾ ਜਾ ਰਿਹਾ ਸੀ, ਜਿਸ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਲੋਕ ਜਿਹੜੇ ਸ਼ਾਮਲ ਸੀ ਅਤੇ ਪਲੇਅਰ ਜਿਹੜੇ ਵਾ ਸ਼ਾਮਲ ਸੀ। ਪਰ ਫਿਲਹਾਲ ਇਸ ਤਰੀਕੇ ਦੇ ਨਾਲ ਦੇਖੋ, ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਸੰਦੀਪ ਨੰਗਲ ਅੰਬੀਆਂ ਦਾ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਕਬੱਡੀ ਖਿਡਾਰੀਆਂ ਨੂੰ ਜਿਹੜਾ ਵਾ ਨਿਸ਼ਾਨਾ ਬਣਾਇਆ ਜਾ ਚੁੱਕਿਆ ਹੈ। ਕਬੱਡੀ ਖਿਡਾਰੀਆਂ ਨੂੰ ਜਿਹੜਾ ਵਾ ਉਹ ਇਸ ਤਰੀਕੇ ਦੇ ਨਾਲ ਗੋਲੀਆਂ ਨਾਲ ਜਿਹੜਾ ਵਾ ਮਾਰਿਆ ਜਾ ਚੁੱਕਿਆ, ਜਿਸ ਦੀਆਂ ਜਿਹੜਾ ਪਹਿਲਾਂ ਖਬਰਾਂ ਦੀ ਗੱਲ ਕੀਤੀ ਜਾਵੇ। ਪਰ ਫਿਲਹਾਲ ਜਿਸ ਤਰੀਕੇ ਦੇ ਨਾਲ ਹੁਣ ਇਸ ਜਿਹੜਾ ਵਾ ਟੂਰਨਾਮੈਂਟ ਦੇ ਵਿੱਚ ਸ਼ਰੇਆਮ ਨੌਜਵਾਨਾਂ ਵੱਲੋਂ ਆ ਕੇ ਗੋਲੀ ਚਲਾ ਦੇਣੀ, ਤਾਂ ਉਸ ਚੀਜ਼ ਨੂੰ ਲੈ ਕੇ ਹਾਲਾਂਕਿ ਇਸ ਸਿਕਿਉਰਿਟੀ ਨੂੰ ਲੈ ਕੇ ਜ਼ਰੂਰ ਇੰਤਜ਼ਾਮਾਂ ਦੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਤਾਂ ਹਾਲਾਂਕਿ ਉੱਥੇ ਸਿਕਿਉਰਿਟੀ ਜਿਹੜਾ ਵਾ ਜ਼ਰੂਰੀ ਹੁੰਦੀ ਹੈ, ਪਰ ਸਭ ਤੋਂ ਪਹਿਲੀ ਜਾਣਕਾਰੀ ਉਹਨਾਂ ਦੇ ਬਣਦੀ ਹੈ ਕਿ ਜਿਨ੍ਹਾਂ ਵਿਅਕਤੀਆਂ ਵੱਲੋਂ ਜਿਹੜੇ ਆਰਗੇਨਾਈਜ਼ਰ ਕਰ ਜੇ ਨੇ, ਜਿਹੜੇ ਟੂਰਨਾਮੈਂਟ ਆਰਗੇਨਾਈਜ਼ ਕਰ ਰਹੇ ਨੇ, ਉਹਨਾਂ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਜੇਕਰ ਜਦੋਂ ਵੀ ਕੋਈ ਟੂਰਨਾਮੈਂਟ ਹੋਣਾ ਹੈ ਤਾਂ ਉਸ ਦੀ ਜਾਣਕਾਰੀ ਸਭ ਤੋਂ ਪਹਿਲਾਂ ਪੁਲਿਸ ਨੂੰ ਦੇਣੀ ਹੈ ਕਿ ਇੱਥੇ ਐਡਾ ਵੱਡਾ ਫੰਕਸ਼ਨ ਹੋ ਰਿਹਾ, ਇੰਨੀ ਗੈਦਰਿੰਗ ਹੋ ਰਹੀ ਹੈ, ਤਾਂ ਪੁਲਿਸ ਫਿਰ ਉਸ ਸਬੰਧ ਦੇ ਵਿੱਚ ਕਿੰਨੀ ਗੈਦਰਿੰਗ ਹੁੰਦੀ ਹੈ, ਕਿੰਨੇ ਲੋਕਾਂ ਨੇ ਆਉਣਾ ਹੈ, ਉਸ ਹਿਸਾਬ ਦੇ ਨਾਲ ਸਿਕਿਉਰਿਟੀ ਅਰੇਂਜਮੈਂਟ ਕਰਦੀ ਹੈ, ਕਿੰਨੇ ਵੱਡੇ ਪੱਧਰ ਤੇ ਉੱਥੇ ਸਿਕਿਉਰਿਟੀ ਲਗਾਉਣੀ ਹੈ। ਪਰ ਹਾਲਾਂਕਿ ਇਹ ਪੁਲਿਸ ਜਾਂਚ ਦਾ ਵਿਸ਼ਾ ਹੈ, ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਜਿਨ੍ਹਾਂ ਵੱਲੋਂ ਉਹ ਮੈਚ ਕਰਵਾਏ ਜਾ ਰਹੇ ਸੀ ਉਹਨਾਂ ਵੱਲੋਂ ਇਸ ਸੰਬੰਧੀ ਕੋਈ ਪੁਲਿਸ ਨੂੰ ਜਿਹੜਾ ਵਾ ਲਿਖਤੀ ਦਿੱਤਾ ਗਿਆ ਸੀ ਕਿ ਉੱਥੇ ਇੱਦਾਂ ਇਸ ਤਰੀਕੇ ਦਾ ਪ੍ਰੋਗਰਾਮ ਹੋ ਰਿਹਾ ਹੈ, ਇੰਨੀ ਗੈਦਰਿੰਗ ਹੋ ਰਹੀ ਹੈ, ਜਾਂ ਕੀ ਉੱਥੇ ਸਿਕਿਉਰਿਟੀ ਦੇ ਇੰਤਜ਼ਾਮ ਕੀਤੇ ਜਾਣ। ਹਾਲਾਂਕਿ ਇਹ ਹੁਣ ਜਾਂਚ ਦਾ ਵਿਸ਼ਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਉਹਨਾਂ ਵੱਲੋਂ ਲਿਖਤੀ ਦਿੱਤਾ ਗਿਆ ਸੀ ਕਿ ਨਹੀਂ ਦਿੱਤਾ ਗਿਆ ਸੀ। ਜੇ ਦਿੱਤਾ ਗਿਆ ਸੀ ਤਾਂ ਉੱਥੇ ਕਿੰਨੀ ਸਿਕਿਉਰਿਟੀ ਲਗਾਈ ਗਈ ਸੀ, ਜੇ ਸਿਕਿਉਰਿਟੀ ਲਗਾਈ ਗਈ ਸੀ ਤਾਂ ਸਿਕਿਉਰਿਟੀ ਦੀ ਹਾਜ਼ਰੀ ਦੇ ਵਿੱਚ ਇਸ ਤਰੀਕੇ ਦੇ ਨਾਲ ਫਾਇਰਿੰਗ ਹੋਣੀ, ਉਸ ਚੀਜ਼ ਨੂੰ ਲੈ ਕੇ ਵੀ ਸਵਾਲ ਖੜਾ ਹੁੰਦਾ ਹੈ। ਪਰ ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ ਕਦੋਂ ਤੱਕ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ, ਸਭ ਤੋਂ ਵੱਡਾ ਸਵਾਲ ਇਹ ਹੈ। ਪਰ ਫਿਲਹਾਲ ਪੁਲਿਸ ਦੇ ਉੱਤੇ ਪ੍ਰੈਸ਼ਰ ਹੈ, ਪੁਲਿਸ ਇਸ ਚੀਜ਼ ਨੂੰ ਲੈ ਕੇ ਵੀ ਜਾਂਚ ਕਰ ਰਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ। ਤਾਂ FIR ਦਰਜ ਕਰ ਲਿੱਤੀ ਗਈ ਹੈ, ਆਲੇ ਦੁਆਲੇ ਦੇ CCTV ਕੈਮਰੇ ਖੰਗਾਲੇ ਜਾ ਰਹੇ ਨੇ। ਤਾਂ ਪੁਲਿਸ ਹੁਣ CCTV ਕੈਮਰਿਆਂ ਦੇ ਆਧਾਰ ਦੇ ਉੱਤੇ ਹੀ ਉਹਨਾਂ ਨੂੰ ਜਿਹੜਾ ਲੱਭੇਗੀ।
ਜੀ ਬਿਲਕੁਲ ਪੰਕਜ, ਧੰਨਵਾਦ ਇਸ ਸਾਰੀ ਜਾਣਕਾਰੀ ਵਾਸਤੇ।
CCTV ਕੈਮਰਿਆਂ ਤੋਂ ਫੁਟੇਜ ਜਿਹੜੀ ਵਾ ਚੈੱਕ ਕੀਤੀ ਜਾ ਰਹੀ ਹੈ।
ਤੇ ਫੁੱਟਬਾਲ ਮੈਚ ਜਿਸ ਦੇ ਇਨਾਮ ਵੰਡ ਸਮਾਰੋਹ ਦੇ ਦੌਰਾਨ ਫਾਇਰਿੰਗ ਹੋਈ, ਜਿਸ ਵਿੱਚ ਇੱਕ ਨਾਬਾਲਿਗ ਬੱਚੇ ਦੀ ਮੌਤ ਦੀ ਖਬਰ ਹੈ।